ਜੋ ਚਲਾ ਗਿਆ ਇਸੇ ਕਰਕੇ ਹੀ ਛੇਤੀ ਕਿ ਕਿਤੇ ਚੋਰੀ ਦਾ ਕਲੰਕ ਮੇਰੇ ਮੱਥੇ ਨਾ ਲੱਗ ਜਾਵੇ। ਇਸ ਪ੍ਰਕਾਰ ਜੋ ਇਹ ਗੱਲ ਤੇ ਭਾਈ ਸਾਹਿਬ ਜੀ ਨੇ ਪਰਦਾ ਪਾਇਆ, ਇਹਨੂੰ ਗੱਲ ਨੂੰ ਜੋ ਲੁਕਾਇਆ ਏ ਕਿ ਇਹਦੇ ਵਿੱਚ ਜੋ ਗੁਰੂ ਕੀ ਸਿੱਖੀ ਦੀ ਜੋ ਬਦਨਾਮੀ ਹੈ, ਇਸ ਪ੍ਰਕਾਰ ਪਰਦਾ ਪਾਇਆ। 6 ਮਹੀਨਿਆਂ ਬਾਅਦ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਵਾਸਤੇ ਪੁੱਜਾ ਹੈ। ਸਤਿਗੁਰੂ ਸਾਹਿਬ ਜੀ ਅੰਤਰਜਾਮੀ ਮਹਾਰਾਜ ਸੰਗਤ ਵਿੱਚੋਂ ਉੱਠ ਕਰਕੇ ਇਸ ਨੂੰ ਆਪਣੇ ਪਿਆਰੇ ਸਿੱਖ ਭਾਈ ਮੂਲੇ ਨੂੰ ਮਿਲੇ ਤੇ ਇਹ ਬਚਨ ਆਖੇ ਕਿ ਧੰਨ ਹੈ ਤੂੰ, ਐਸਾ ਗੁਰੂ ਕਾ ਸਿੱਖ ਹੈ ਤੂੰ, ਜੋ ਚੋਰ ਨੂੰ ਵੀ ਚੋਰ ਨਹੀਂ ਆਖਿਆ, ਐਸੀ ਤੂੰ ਜੋ ਸਾਡੇ ਬਚਨਾਂ ਦੀ ਜੋ ਪਾਲਣਾ ਕੀਤੀ ਮਹਾਰਾਜ ਜੀ ਦੇ। ਤੂੰ ਗੁਰੂ ਦੀ ਸਿੱਖੀ ਦਾ ਇਸ ਲੋਕ ਵਿੱਚ ਪਰਦਾ ਢਕਿਆ ਏ, ਸਤਿਗੁਰੂ ਮਹਾਰਾਜ ਜੀ ਤੇਰੇ ਲੋਕ ਪਰਲੋਕ ਵਿੱਚ ਪਰਦੇ ਢੱਕਣਗੇ ਗੁਰੂ ਕੇ ਸਿੱਖਾ। ਐਸੀ ਕਿਰਪਾ ਮਹਾਰਾਜ ਜੀ ਨੇ, ਕਿਰਪਾ ਭਰੇ ਬਚਨ ਸਤਿਗੁਰੂ ਮਹਾਰਾਜ ਜੀ ਨੇ ਕੀਤੇ। ਇਹ ਜਿਹੜਾ ਚੋਰ ਸੀ ਉਸ ਵਕਤ ਇਹ ਵੀ ਉੱਥੇ ਜੋ ਬੈਠਾ ਹੋਇਆ ਸੀ, ਸਾਰੀ ਇਹਨੇ ਜੋ ਆਪਣੀ ਅੱਖਾਂ ਨਾਲ ਇਹ ਸਾਰਾ ਦ੍ਰਿਸ਼ ਵੇਖਿਆ ਏ, ਬਹੁਤ ਸ਼ਰਮਸ਼ਾਰ ਹੋਇਆ ਤੇ ਇਸ ਪ੍ਰਕਾਰ ਇਹਦੇ ਤੇ ਵੀ ਐਸੀ ਕਿਰਪਾ ਹੋਈ ਕਿ ਇਸ ਕੀਤੀ ਹੋਈ ਗਲਤੀ ਦੀ ਆਪਣੀ ਜੋ ਮਾਫੀ ਮੰਗੀ। ਮਾਫੀ ਮੰਗਣ ਵਾਸਤੇ ਕਰਤਾਰਪੁਰ ਸਾਹਿਬ ਆਇਆ ਤੇ ਸਦਾ ਲਈ ਜੋ ਇਹਨੇ ਚੋਰੀ ਛੱਡਣ ਦਾ ਐਸੀ ਗੁਰੂ ਕੇ ਸਿੱਖ ਦੀ ਸਿੱਖੀ ਇਹਨੇ ਵੇਖੀ, ਐਸਾ ਗੁਰੂ ਕੇ ਸਿੱਖ ਦਾ ਸੁਭਾਅ ਇਹ ਦ੍ਰਿਸ਼ ਆਪਣੀਆਂ ਅੱਖਾਂ ਨਾਲ ਵੇਖਿਆ। ਇਹ ਕੌਤਕ ਕਿ ਇਹਦਾ ਜਿਹੜਾ ਸੁਭਾਅ ਇਹਦਾ ਬਦਲ ਗਿਆ ਕਿ ਇਹ ਪ੍ਰਣ ਕੀਤਾ ਕਿ ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਾਂਗਾ, ਚੋਰੀ ਦਾ ਧੰਦਾ ਹੀ ਛੱਡ ਦੇਵਾਂਗਾ। ਇਸ ਪ੍ਰਕਾਰ ਇਹ ਚੋਰ ਵੀ ਗੁਰਮਤਿ ਦਾ ਧਾਰਨੀ ਹੋਇਆ, ਗੁਰੂ ਕੀ ਗੁਰਮਤਿ ਨੂੰ ਇਹਨੇ ਵੀ ਧਾਰਨ ਕੀਤਾ। ਇਸ ਪ੍ਰਕਾਰ ਭਾਈ ਮੂਲਾ ਜੀ ਗੁਰੂ ਕੇ ਸਿੱਖ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਦੇ ਅੰਦਰ ਇਹ ਜੋ ਚਲਤ ਅਚਰਜ ਲੁਭਤ ਗੁਰਦਾਸੀ, ਇਹ ਚਲਤੀ ਜੋ ਕੌਤਕ ਜੋ ਚੋਰ ਨੂੰ ਵੀ ਚੋਰ ਨਹੀਂ ਆਖਿਆ, ਐਸਾ ਗੁਰਦਾਸੀ, ਐਸਾ ਗੁਰੂ ਕਾ ਸਿੱਖ ਇਹ ਦਾਸ ਹੋਇਆ ਹੈ।
ਪਿਰਥਾ ਖੇਡਾ ਸੋਈਰੈ, ਪਿਰਥਾ ਖੇਡਾ ਸੋਇਰੀ, ਚਰਨ ਸਰਣ ਸੁਖ ਸਹਿਜ ਨਿਵਾਸੀ।
ਇਸੇ ਪ੍ਰਕਾਰ ਭਾਈ ਪਿਰਥਾ ਜੀ, ਭਾਈ ਖੇਡਾ ਜੀ, ਜੋ ਦੋਨੋਂ ਹੀ ਸੋਇਰੀ ਕਹੀਏ, ਜੋ ਸੋਇਨੀ ਜੋ ਖੱਤਰੀਆਂ ਦਾ ਇੱਕ ਜੋ ਗੋਤ ਹੈ, ਜਾਤ ਦੇ ਸਨ, ਜਿਨ੍ਹਾਂ ਨੇ ਬਾਕੀ ਗੁਰੂ ਕੇ ਸਿੱਖਾਂ ਦੀ ਤਰ੍ਹਾਂ ਹੀ ਚਰਨ ਸਰਨ ਸੁਖ ਸਹਿਜ ਨਿਵਾਸੀ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੀ ਸ਼ਰਨ ਵਿੱਚ ਆ ਕਰਕੇ ਗੁਰੂ ਕੇ ਉਪਦੇਸ਼ ਦੁਆਰਾ ਜੋ ਸਹਿਜ ਨਿਵਾਸੀ ਆਤਮਿਕ ਸੁਖ ਪ੍ਰਾਪਤ ਕਰਕੇ ਸਹਿਜ ਗਿਆਨ ਅਵਸਥਾ ਵਿੱਚ ਨਿਵਾਸੀ ਨਿਵਾਸ ਕੀਤਾ, ਇਸ ਅਵਸਥਾ ਨੂੰ ਜਿਨ੍ਹਾਂ ਨੇ ਪ੍ਰਾਪਤ ਕੀਤਾ।
ਭਲਾ ਰਬਾਬ ਵਜਾਏਦਾ, ਮਜਲਸ ਮਰਦਾਨਾ ਮਿਰਾਸੀ।
ਇਸੇ ਪ੍ਰਕਾਰ ਜੋ ਹੁਣ ਭਾਈ ਮਰਦਾਨਾ ਜੀ ਬਾਰੇ ਜ਼ਿਕਰ ਕਰਦੇ ਹਨ ਭਾਈ ਗੁਰਦਾਸ ਜੀ ਕਿ ਵੇਖੋ, ਜਿਹਦੀ ਜਾਤ ਮਿਰਾਸੀ ਜਾਤ ਦੇ ਸਨ ਭਾਈ ਮਰਦਾਨਾ ਜੀ, ਜੋ ਗੁਰੂ ਦੀ ਮਜਲਿਸ ਸਭਾ ਵਿੱਚ ਭਲਾ ਚੰਗੀ ਰਬਾਬ ਵਜਾ ਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਾਲ ਕੀਰਤਨ ਦੀ ਜੋ ਸੇਵਾ, ਕੀਰਤਨ ਦੀ ਸੇਵਾ ਕਰਿਆ ਕਰਦਾ ਭਾਈ ਮਰਦਾਨਾ ਜੀ। ਤੇ ਜੋ ਭਾਈ ਮਰਦਾਨਾ ਜੀ ਦੇ ਜੋ ਮਾਤਾ ਜੀ ਦਾ ਨਾਮ ਜੋ ਲੱਖੋ ਜੀ ਤੇ ਪਿਤਾ ਜੀ ਦਾ ਨਾਮ ਜੋ ਬਾਦਰੇ, ਇਸ ਪ੍ਰਕਾਰ ਤੇ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਉਸੇ ਨਗਰ ਵਿੱਚ ਹੀ ਜਿੱਥੇ ਸਤਿਗੁਰੂ ਮਹਾਰਾਜ ਜੀ ਨੇ ਅਵਤਾਰ ਧਾਰਿਆ, ਉੱਥੋਂ ਦੇ ਹੀ ਭਾਈ ਮਰਦਾਨਾ ਜੀ ਵੀ ਉੱਥੋਂ ਦੇ ਹੀ ਵਾਸੀ ਸਨ। ਮਹਾਨ ਕੋਸ਼ ਅਨੁਸਾਰ ਭਾਈ ਮਰਦਾਨਾ ਜੀ ਦੀ ਉਮਰ ਸਤਿਗੁਰੂ ਮਹਾਰਾਜ ਜੀ ਤੋਂ 10 ਸਾਲ, ਜੋ ਮਹਾਨ ਕੋਸ਼ ਅਨੁਸਾਰ 10 ਸਾਲ ਵੱਡੀ ਦੱਸਦੇ ਨੇ, ਪਰ ਜੋ ਰਵਾਇਤ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ 3 ਸਾਲ ਇਹਨਾਂ ਨੂੰ ਜੋ ਵੱਡਾ, ਇਹਨਾਂ ਦੀ ਵੱਡੀ ਜੋ ਉਮਰ ਸੀ, ਇਸ ਪ੍ਰਕਾਰ ਵੀ ਜੋ ਮੰਨਿਆ ਜਾਂਦਾ ਹੈ। ਬਚਪਨ ਤੋਂ ਲੈ ਕਰਕੇ ਜਿਸ ਪ੍ਰਕਾਰ ਭਾਈ ਬਾਲਾ ਜੀ, ਉਸੇ ਤਰ੍ਹਾਂ ਭਾਈ ਮਰਦਾਨਾ ਜੀ ਵੀ ਬਚਪਨ ਤੋਂ ਲੈ ਕੇ ਅਖੀਰਲੇ ਸਵਾਸਾਂ ਤੱਕ ਸਤਿਗੁਰੂ ਮਹਾਰਾਜ ਜੀ ਦਾ ਸੰਗ ਕੀਤਾ, ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋ ਜੁੜੇ ਰਹੇ ਤੇ 13 ਮੱਘਰ ਸੰਮਤ 1591 ਨੂੰ ਸੱਚਖੰਡ ਗਮਨ ਸੱਚਖੰਡ ਸਾਹਿਬ ਪਿਆਨਾ ਕੀਤਾ। ਅਫਗਾਨਿਸਤਾਨ ਦੀ ਧਰਤੀ ਤੇ ਜੋ ਕੁਰਮ ਦਰਿਆ ਦੇ ਕਿਨਾਰੇ ਕੁਰਮ ਨਗਰ ਦੇ ਵਿੱਚ ਇਹਨਾਂ ਨੇ ਆਪਣਾ ਜੋ ਸਰੀਰ ਜੋ ਛੱਡਿਆ ਏ, ਸਰੀਰ ਸ਼ਾਂਤ ਹੋਇਆ। ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਐਸੇ ਇਹ ਗੁਰੂ ਕੇ ਪਿਆਰੇ ਸਿੱਖ ਹੋਏ ਹਨ ਭਾਈ ਮਰਦਾਨਾ ਜੀ। ਆਪਣੇ ਹੱਥੀਂ ਆਪਣੇ ਕਰ ਕਮਲਾਂ ਨਾਲ ਮਹਾਰਾਜ ਜੀ ਨੇ ਇਹਨਾਂ ਦਾ ਜੋ ਅੰਤਮ ਸੰਸਕਾਰ ਦੀ ਜੋ ਕਿਰਿਆ ਰਸਮ ਸਤਿਗੁਰੂ ਮਹਾਰਾਜ ਜੀ ਨੇ ਕੀਤੀ ਹੈ। ਐਸਾ ਇਹ ਗੁਰੂ ਕਾ ਸਿੱਖ ਹੋਇਆ ਏ। ਤੇ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਰਬਾਬ ਵਜਾ ਕਰਕੇ ਜੋ ਕੀਰਤਨ ਦੀ ਸੇਵਾ ਮਹਾਰਾਜ ਜੀ ਦੇ ਨਾਲ ਰਹਿ ਕਰਕੇ ਕੀਤੀ, ਜਿਸ ਕਰਕੇ ਰਬਾਬੀ ਦੀ ਉਪਾਧੀ ਜੋ ਭਾਈ ਮਰਦਾਨਾ ਜੀ ਨੂੰ ਜੋ ਪ੍ਰਾਪਤ ਹੈ, ਰਬਾਬੀ ਆਖਿਆ ਜਾਂਦਾ ਹੈ ਭਾਈ ਮਰਦਾਨਾ ਜੀ ਨੂੰ। ਇਤਨੀ ਵਡਿਆਈ ਮਹਾਰਾਜ ਜੀ ਨੇ ਇਸ ਆਪਣੇ ਗੁਰੂ ਕੇ ਸਿੱਖ ਨੂੰ। ਵੇਖੋ, ਜਾਤ ਭਾਵੇਂ ਮਰਾਸੀ ਹੈ, ਜਾਤ ਨਾ ਕਾਹੂ ਕੀ ਮਾਨੀ, ਜਾਤ ਨੂੰ ਨਹੀਂ ਮਹਾਰਾਜ ਜੀ ਜਾਣਦੇ। ਪ੍ਰੇਮ ਰਾਗ ਬਿਹਾਗੜਾ ਦੇ ਵਿੱਚ ਜੋ ਦੋ ਸ਼ਲੋਕ ਭਾਈ ਮਰਦਾਨੇ ਜੀ ਦੇ ਨਾਮ ਦੇ ਹੇਠਾਂ ਜੋ ਦਰਜ ਹਨ srigurugranthsahibji ਮਹਾਰਾਜ ਜੀ ਦੇ ਅੰਦਰ, ਐਸੀ ਵਡਿਆਈ ਸਤਿਗੁਰੂ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਦੇ ਤਾਈਂ ਬਖਸ਼ਿਸ਼ ਕੀਤੀ ਹੈ। ਇਸ ਪ੍ਰਕਾਰ ਇਹ ਰਬਾਬੀ ਗੁਰੂ ਕਾ ਸਿੱਖ, ਕੀਰਤਨੀ ਸਿੱਖ, ਜਿਸ ਨੂੰ ਜੋ ਪਹਿਲਾ ਜੋ ਕੀਰਤਨੀ ਵੀ ਆਖਿਆ ਜਾ ਸਕਦਾ ਏ, ਪਹਿਲੇ ਜੋ ਕੀਰਤਨੀਏ ਸਿੱਖ ਹੋਏ ਭਾਈ ਮਰਦਾਨਾ ਜੀ, ਇਹ ਸਭ ਤੋਂ ਪਹਿਲਾਂ ਇਹਨਾਂ ਨੇ ਇਹ ਸੇਵਾ ਕੀਤੀ। ਐਸੇ ਜੋ ਇਹ ਮਿਰਾਸੀ ਜਾਤ ਦੇ ਸਨ, ਐਸੀ ਵਡਿਆਈ ਇਹਨਾਂ ਨੇ ਲੋਕ ਪਰਲੋਕ ਵਿੱਚ ਪ੍ਰਾਪਤ ਕੀਤੀ।
ਪਿਰਥੀ ਮਲ ਸਹਿਗਲ ਭਲਾ, ਰਾਮਾ ਡੱਡੀ ਭਗਤ ਅਭਿਆਸੀ।
ਤੇ ਸਹਿਗਲ ਜਾਤੀ ਜੋ ਇਹ ਵੀ ਇੱਕ ਖੱਤਰੀਆਂ ਦੀ ਇੱਕ ਜਾਤ, ਜੋ ਭਾਈ ਪ੍ਰਿਥੀ ਮੱਲ ਜੋ ਇਹ ਵੀ ਭਲਾ ਗੁਰੂ ਕਾ ਚੰਗਾ ਸਿੱਖ, ਭਲਾ ਤੋਂ ਭਾਵ ਜਿਹੜਾ ਗੁਰੂ ਕੀ ਹੁਕਮ ਤੇ ਚੱਲਣ ਵਾਲਾ, ਗੁਰੂ ਕੇ ਦੱਸੇ ਹੋਏ ਮਾਰਗ ਨੂੰ ਭਲਾਈ ਕਰਨ ਵਾਲਾ, ਪਰਉਪਕਾਰ ਕਰਨ ਵਾਲਾ, ਇਹ ਵੀ ਗੁਰੂ ਕਾ ਸਿੱਖ, ਚੰਗਾ ਸਿੱਖ ਹੋਇਆ।
ਰਾਮਾ ਡਿੱਡੀ ਭਗਤ ਅਭਿਆਸੀ ਤੇ ਡਿੱਡੀ ਜਾਤ ਦਾ ਭਾਈ ਰਾਮਾ ਜੀ, ਜੋ ਪਰਮਾਤਮਾ ਦੀ ਭਗਤੀ ਦਾ ਅਭਿਆਸੀ, ਅਭਿਆਸ ਕਰਨ ਵਾਲੇ, ਗੁਰੂ ਕੀ ਬਾਣੀ ਦਾ, ਗੁਰੂ ਦੁਆਰਾ ਬਖਸ਼ੇ ਹੋਏ ਗੁਰੂ ਕੇ ਮੰਤਰ ਦਾ ਅਭਿਆਸ ਕਰਨ ਵਾਲੇ ਭਾਈ ਰਾਮਾ ਜੀ ਗੁਰੂ ਕੇ ਸਿੱਖ ਹੋਏ। ਇਹ ਵੀ ਸਿੱਖ ਦੋਵੇਂ ਜੋ ਸਤਿਗੁਰੂ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ ਅੰਦਰ ਜੋ ਹੋਏ।
ਦੌਲਤ ਖਾਂ ਲੋਧੀ ਭਲਾ, ਹੋਆ ਜਿੰਦ ਪੀਰ ਅਬਿਨਾਸੀ।
ਇਸੇ ਤਰ੍ਹਾਂ ਹੋਰ ਬਖਸ਼ਿਸ਼ ਕਰਦੇ ਨੇ ਭਾਈ ਗੁਰਦਾਸ ਜੀ ਕਿ ਗੁਰੂ ਕੇ ਪਿਆਰਿਆਂ ਦੀ ਜੋ ਕਥਾ ਹੈ, ਜਿਨ੍ਹਾਂ ਨੇ ਗੁਰੂ ਕੀ ਸਿੱਖੀ ਨੂੰ, ਜਿਨ੍ਹਾਂ ਨੇ ਆਪਣੇ ਕੇਸਾਂ ਸਵਾਸਾਂ ਨਾਲ ਨਿਭਾਇਆ ਗੁਰੂ ਕੀ ਗੁਰਮਤਿ ਨੂੰ, ਗੁਰੂ ਕੀ ਮੱਤ ਨੂੰ, ਉਹਨਾਂ ਬਾਰੇ ਹੋਰ ਦੱਸਦੇ ਨੇ ਕਿ ਕਿਸ ਪ੍ਰਕਾਰ ਪਹਿਲਾਂ ਕਿਸ ਤਰ੍ਹਾਂ ਦੇ ਜੀਵਨ, ਫਿਰ ਕਿਸ ਤਰ੍ਹਾਂ ਤਬਦੀਲੀ ਆ ਗਈ ਮਹਾਰਾਜ ਜੀ ਦਾ ਸੰਗ ਕਰਕੇ। ਹੁਣ ਜੋ ਦੌਲਤ ਖਾਂ ਲੋਧੀ ਬਾਰੇ ਕਹਿੰਦੇ ਹਨ, ਜੋ ਨਵਾਬ ਦੌਲਤ ਖਾਂ ਲੋਧੀ, ਜੋ ਸੁਲਤਾਨਪੁਰ ਲੋਧੀ ਦਾ ਜੋ ਇੱਕ ਨਵਾਬ ਸੀਗਾ, ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੋ ਇਹ ਵੀ ਗੁਰੂ ਕਾ ਸਿੱਖ ਬਣਿਆ, ਗੁਰਮਤਿ ਨੂੰ ਧਾਰਨ ਕਰਕੇ ਚੰਗਾ ਸਿੱਖ, ਕਮਾਈ ਵਾਲਾ ਇਹ ਵੀ ਗੁਰੂ ਕਾ ਸਿੱਖ ਹੋਇਆ ਜੋ ਦੌਲਤ ਖਾਂ। ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਜੋ ਇੱਕ ਜਿੰਦ ਨਾਮੀ ਜੋ ਪੀਰ ਹੋਇਆ, ਜੋ ਗੁਰੂ ਕੀ ਸੰਗਤ ਕਰਕੇ ਅਬਿਨਾਸੀ ਨਾਸ਼ ਤੋਂ ਰਹਿਤ ਜੋ ਪਦਵੀ ਭਾਵ ਮੁਕਤੀ ਨੂੰ ਪ੍ਰਾਪਤ ਹੋਇਆ, ਉਹ ਜਿੰਦ ਨਾਮੀ ਪੀਰ ਨੇ ਵੀ ਇਹ ਜੋ ਮੁਕਤੀ ਵਾਲੀ ਨਾਸ਼ ਤੋਂ ਰਹਿਤ ਜਿਹੜੀ ਪਦਵੀ ਹੈ ਨਾ ਅਬਿਨਾਸੀ, ਇਹ ਪਦਵੀ ਨੂੰ ਜੋ ਉਹਨੇ ਪ੍ਰਾਪਤ ਕੀਤਾ। ਤੇ ਜੋ ਨਵਾਬ ਦੌਲਤ ਖਾਂ ਲੋਧੀ ਦੀ ਜੋ ਇਸ ਪ੍ਰਕਾਰ ਜੋ ਸਾਖੀ ਹੈ ਇਤਿਹਾਸ ਵਿੱਚ, ਜੋ ਸੁਲਤਾਨਪੁਰ ਦਾ ਇਹ ਨਵਾਬ ਸੀਗਾ, ਜੋ ਘੋੜਿਆਂ ਦਾ ਇਹ ਵਪਾਰੀ ਸੀ ਚੰਗਾ। ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸੁਲਤਾਨਪੁਰ ਵਿਖੇ ਜੋ ਮੋਦੀ ਖਾਨੇ ਦੇ ਅੰਦਰ ਜਦੋਂ ਮਹਾਰਾਜ ਜੀ ਨੇ ਜੋ ਕਿਰਤ ਕਰਦੇ ਸਨ ਮਹਾਰਾਜ ਜੀ, ਬਾਹਰ ਬੈਠ ਕੇ ਇਸ ਪ੍ਰਕਾਰ ਉਚਾਰਦੇ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਇਸ ਪ੍ਰਕਾਰ ਜੋ ਉਚਾਰਦੇ ਸੰਦੇਸ਼ ਦਿੰਦੇ ਸਭ ਨੂੰ, ਸਭ ਦੇ ਵਿੱਚੋਂ ਇਹ ਭੇਦ ਭਾਵ ਖਤਮ ਕਰਦੇ ਮਹਾਰਾਜ ਜੀ ਇਹ ਸੰਦੇਸ਼ ਦੇ ਕਰਕੇ। ਇਹ ਨਵਾਬ ਦੇ ਇਹ ਗੱਲ ਜੋ ਪਹੁੰਚੀ, ਇਹਨੇ ਸੁਣੀ ਹੈ, ਤਾਂ ਇਹਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਪਣੇ ਜੋ ਪਾਸ ਜੋ ਬੁਲਾਇਆ ਤੇ ਪੁੱਛਿਆ ਏ ਕਿ ਆਪ ਜੀ ਇਸ ਤਰ੍ਹਾਂ ਜੋ ਮੈਂ ਨਵਾਬ ਹਾਂ ਇੱਥੋਂ ਦਾ, ਜੋ ਇਸ ਪ੍ਰਕਾਰ ਕਹਿੰਦੇ ਹੋ ਕਿ ਨਾ ਕੋਈ ਹਿੰਦੂ ਹੈ ਤੇ ਨਾ ਕੋਈ ਮੁਸਲਮਾਨ ਹੈ, ਜੇ ਇਸ ਤਰ੍ਹਾਂ ਹੈ ਤੇ ਫਿਰ ਤੁਸੀਂ ਕਾਜੀ ਨਾਲ ਜੋ ਜਾ ਕੇ ਮਸਜਿਦ ਵਿੱਚ ਜੋ ਇਹ ਜੋ ਮੁਸਲਮਾਨ ਸੀ ਨਾ, ਉਹਦੇ ਨਾਲ ਤੁਸੀਂ ਫਿਰ ਨਮਾਜ਼ ਪੜ੍ਹੋ। ਤਾਂ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਕਿ ਇਹਦੇ ਵਿੱਚ ਭਾਈ ਕਿਹੜੀ ਗੱਲ ਹੈ। ਜਦੋਂ ਕਾਜੀ ਨਮਾਜ਼ ਪੜ੍ਹਨ ਲੱਗਾ ਤਾਂ ਆਪ ਨਮਾਜ਼ ਦੇ ਵਿੱਚ ਮਹਾਰਾਜ ਜੀ ਸ਼ਾਮਲ ਨਹੀਂ ਹੋਏ। ਇਹ ਨਮਾਜ਼ ਪੜ੍ਹੀ ਗਏ ਨੇ। ਸਮਾਪਤੀ ਤੋਂ ਬਾਅਦ ਨਵਾਬ ਨੇ ਆਖਿਆ ਕਿ ਆਪ ਜੀ ਕਿਉਂ ਨਹੀਂ ਸ਼ਾਮਲ ਹੋਏ? ਕਾਰਨ ਪੁੱਛਿਆ। ਸਤਿਗੁਰੂ ਮਹਾਰਾਜ ਨੇ ਆਖਿਆ ਕਿ ਸ਼ਾਮਲ ਅਸੀਂ ਕਿਹਦੇ ਨਾਲ ਹੁੰਦੇ, ਕਿਵੇਂ ਸ਼ਾਮਲ ਹੋਈਏ? ਕਿ ਤੂੰ ਤਾਂ ਭਾਈ ਕਾਬਲ ਵਿੱਚ ਜੋ ਘੋੜਿਆਂ ਦਾ ਵਪਾਰ ਕਰ ਰਿਹਾ ਹੈ, ਘੋੜੇ ਖਰੀਦ ਰਿਹਾ ਹੈ, ਤੂੰ ਤਾਂ ਦੌਲਤ ਖਾਂ, ਤੇ ਜਿਹੜਾ ਤੁਹਾਡਾ ਇਹ ਜੋ ਕਾਜੀ ਏ, ਇਹਦਾ ਧਿਆਨ ਆਪਣੀ ਵਛੇਰੀ ਵਿੱਚ ਏ, ਉਹਦੀ ਸਾਂਭ ਵਿੱਚ ਇਹਦਾ ਧਿਆਨ ਉਹਨੂੰ ਸਾਂਭਣ ਵਿੱਚ ਲੱਗਾ ਹੋਇਆ ਹੈ, ਤੇ ਨਮਾਜ਼ ਦੱਸੋ ਮੈਂ ਕਿਹਦੇ ਨਾਲ ਪੜ੍ਹਦਾ? ਇਸ ਪ੍ਰਕਾਰ ਮਹਾਰਾਜ ਜੀ ਦੇ ਜਦੋਂ ਬਚਨ ਸੁਣੇ ਨਾ, ਤਾਂ ਅੰਤਰਜਾਮਤਾ ਦੇ ਇਹ ਬਚਨ ਸੁਣ ਕਰਕੇ ਅੰਤਰਜਾਮੀ ਦੇ ਪਾਸੋਂ ਹੈਰਾਨ ਹੋ ਗਿਆ ਏ, ਚਰਨੀ ਪੈ ਗਿਆ ਏ। ਦੌਲਤ ਖਾਂ ਇਸ ਪ੍ਰਕਾਰ ਪ੍ਰਭਾਵਿਤ ਹੋ ਕਰਕੇ ਗੁਰੂ ਕਾ ਸਿੱਖ ਬਣਿਆ, ਮਹਾਰਾਜ ਜੀ ਦੇ ਗੁਰਮਤਿ ਨੂੰ ਧਾਰਨ ਕੀਤਾ ਇਹਨੇ, ਜੋ ਜਿੱਥੇ ਅੱਜ ਕੱਲ੍ਹ gurudwara ਅੰਤਰਜਾਮਤਾ ਸਾਹਿਬ ਵੀ ਜੋ ਸੁਸ਼ੋਭਿਤ ਹੈ। ਇਸ ਪ੍ਰਕਾਰ ਇਹ ਜਿੰਦ ਨਾਮੀ ਪੀਰ ਤੇ ਦੌਲਤ ਖਾਂ, ਇਹ ਸਤਿਗੁਰੂ ਮਹਾਰਾਜ ਜੀ ਦੇ ਜੋ ਸਿੱਖ ਬਣੇ, ਚੰਗੇ ਸਿੱਖ, ਕਮਾਈ ਵਾਲੇ ਸਿੱਖ ਬਣੇ।
ਮਾਲੋ ਮੰਗਾ ਸੁਖ ਦੂਏ, gurbani ਰਸ ਰਸਕ ਬਿਲਾਸੀ।
ਤੇ ਭਾਈ ਮਾਲੋ ਤੇ ਭਾਈ ਮੰਗਾ ਜੀ, ਇਹ ਦੋਵੇਂ ਸਿੱਖ gurbani ਰਸ ਰਸਕ ਬਿਲਾਸੀ, ਦੋਵੇਂ ਸਿੱਖ gurbani ਦੇ ਰਸੀਏ, ਆਪਣੀ ਰਸਨਾ ਨਾਲ ਜਿਨ੍ਹਾਂ ਦੀ ਰਸਨਾ ਜੋ ਇਸ ਪ੍ਰਕਾਰ ਹੋਰਾਂ ਰਸਾਂ ਵਿੱਚ ਨਹੀਂ, ਬਲਕਿ gurbani ਦੇ ਰਸੀਏ ਜਿਹਦੀ ਰਸਨਾ gurbani ਦੇ ਵਿੱਚ ਰਸ ਜਾਵੇ, ਹੋਰ ਰਸਾਂ ਤੋਂ ਉੱਪਰ ਉੱਠ ਜਾਵੇ, ਉਹਨੂੰ ਹੀ gurbani ਦੇ ਜੋ ਰਸੀਏ ਆਖਿਆ ਜਾ ਸਕਦਾ ਹੈ, ਜੋ ਕਿਹਾ ਜਾ ਸਕਦਾ ਹੈ ਕਿ ਉਹ ਇਸ ਪ੍ਰਕਾਰ ਹੋਰ ਕੋਈ ਰਸ ਨਹੀਂ, gurbani ਦੇ ਰਸ ਨੂੰ ਮਾਣਦੇ। ਇਸ ਪ੍ਰਕਾਰ guru ਜੀ ਦੇ ਪ੍ਰੇਮ ਦਾ ਸਦਾ ਆਨੰਦ ਮਾਣਦੇ ਇਹ gurbani ਦੇ ਰਸੀਏ ਭਾਈ ਮਾਲੋ ਤੇ ਭਾਈ ਮੰਗਾ ਜੀ, ਇਹ ਦੋਵੇਂ ਸਿੱਖ। ਇਤਿਹਾਸ ਵਿੱਚ ਇਹਨਾਂ ਦੋਵਾਂ ਦਾ ਜ਼ਿਕਰ ਸਤਿਗੁਰੂ ਮਹਾਰਾਜ ਜੀ ਨੂੰ ਜੋ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜੋ ਆ ਕਰਕੇ ਜੋ ਮਹਾਰਾਜ ਜੀ ਦੇ ਚਰਨ ਇਹਨਾਂ ਨੇ ਪਰਸੇ ਨੇ ਮਿਲਣ ਦਾ, ਇਸ ਪ੍ਰਕਾਰ ਜੋ ਇਹਨਾਂ ਗੁਰੂ ਕੇ ਸਿੱਖਾਂ ਦਾ ਜੋ gurbani ਕੇ ਰਸੀਏ ਹੋਏ, ਇਸ ਪ੍ਰਕਾਰ ਇਹਨਾਂ ਦਾ ਜ਼ਿਕਰ ਆਉਂਦਾ ਹੈ।
ਸਨਮੁਖ ਕਾਲੂ ਆਸ ਧਾਰ, gurbani ਦਰਗਹਿ ਸਾਬਾਸੀ।
ਹੋਰ ਬਖਸ਼ਿਸ਼ ਕਰਦੇ ਨੇ ਭਾਈ ਗੁਰਦਾਸ ਜੀ, ਸੁਣੋ ਗੁਰੂ ਕੇ ਸਿੱਖੋ, ਜਿਨ੍ਹਾਂ ਗੁਰੂ ਕੇ ਸਿੱਖਾਂ ਨੇ ਮਹਾਰਾਜ ਜੀ ਦੇ ਚਰਨਾਂ ਨੂੰ ਪਰਸਿਆ, ਕਿਸ ਪ੍ਰਕਾਰ ਉਹ ਆਪ ਤਰੇ ਤੇ ਉਹਨਾਂ ਵੱਲ ਵੇਖ ਕੇ ਜਿਸ ਪ੍ਰਕਾਰ ਆਪਾਂ ਸਾਖੀ ਸਰਵਣ ਕੀਤੀ, ਚੋਰ ਨੇ ਚੋਰੀ ਛੱਡ ਦਿੱਤੀ, ਉਹਨਾਂ ਦੇ ਜੀਵਨ ਵੱਲ ਵੇਖ ਕਰਕੇ ਹੋਰ ਕਿਤਨੇ ਹੀ ਸੁਧਰ ਗਏ, ਗੁਰੂ ਕੀ ਸਿੱਖੀ ਨੂੰ ਧਾਰਨ ਕੀਤਾ, ਗੁਰੂ ਵਾਲੇ ਬਣੇ। ਸਨਮੁਖ ਕਾਲੂ ਆਸ ਧਾਰ, ਭਾਈ ਕਾਲੂ ਜੀ ਗੁਰੂ ਦੇ ਜੋ ਸਨਮੁਖ ਸਿੱਖ ਹੋਏ, ਜੋ ਆਪਣੇ ਹਿਰਦੇ ਦੇ ਅੰਦਰ ਆਸ ਕਹੀਏ ਆਸਾ ਧਾਰ ਕੇ gurbani ਦਰਗਹਿ ਸਾਬਾਸੀ, gurbani ਦਾ ਅਭਿਆਸ ਕਰਦੇ ਅਤੇ ਉਹਨਾਂ ਨੇ ਪ੍ਰਮਾਤਮਾ ਦੀ ਦਰਗਾਹ ਕਹੀਏ ਦਰਬਾਰ ਵਿੱਚ ਵੀ ਸਾਬਾਸੀ ਸੋਭਾ ਪ੍ਰਾਪਤ ਕੀਤੀ। ਇਸ ਪ੍ਰਕਾਰ ਜੋ ਭਾਈ ਕਾਲੂ ਜੀ ਮਹਾਰਾਜ ਜੀ ਦੇ ਜੋ ਸਨਮੁਖ ਜੋ ਸਿੱਖ ਹੋਏ, ਸਨਮੁਖ ਰਹਿਣ ਵਾਲੇ, ਨੇੜੇ ਰਹਿਣ ਵਾਲੇ, ਇਸ ਪ੍ਰਕਾਰ ਉਹਨਾਂ ਨੇ gurbani ਦਰਗਹਿ ਸਾਬਾਸੀ, ਗੁਰੂ ਕੀ ਬਾਣੀ ਦਾ ਅਭਿਆਸ ਕਰਨ ਵਾਲੇ ਅਭਿਆਸੀ ਸਿੱਖ ਗੁਰੂ ਕੀ ਬਾਣੀ ਦੇ ਦਰਗਾਹ ਵਿੱਚ ਸੋਭਾ ਪ੍ਰਾਪਤ, ਜੋ ਲੋਕ ਪਰਲੋਕ ਵਿੱਚ ਇਸ ਪ੍ਰਕਾਰ ਸਾਬਾਸੀ ਸੋਭਾ ਪ੍ਰਾਪਤ ਕੀਤੀ।
ਗੁਰਮਤਿ ਭਾਉ ਭਗਤ ਪਰਗਾਸੀ।
ਕਿਉਂਕਿ ਹੁਣ ਵੀ ਆਪਾਂ ਉਹਨਾਂ ਗੁਰੂ ਕੇ ਸਿੱਖਾਂ ਦੀ ਵਡਿਆਈ ਜੋ ਗਾ ਰਹੇ ਹਾਂ, ਉਹਨਾਂ ਦੀ ਸੋਭਾ ਗਾ ਰਹੇ ਹਾਂ। ਦਰਗਾਹ ਦੇ ਵਿੱਚ ਤਾਂ ਸਾਬਾਸੀ ਸੋਭਾ ਉਹਨਾਂ ਨੂੰ ਪ੍ਰਾਪਤ ਹੁੰਦੀ ਹੀ ਹੈ। ਇੱਥੇ ਵੀ ਗੁਰਮਤਿ ਭਾਉ ਭਗਤ ਪ੍ਰਗਾਸੀ, ਇਸੇ ਤਰ੍ਹਾਂ ਜੋ ਗੁਰਸਿੱਖਾਂ ਨੇ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਹਨ ਭਾਈ, ਜੋ ਆਪਣੇ ਗੁਰਮੱਤ ਜਿਹੜੀ ਹੈ ਨਾ, guru ਦੀ ਮੱਤ, guru ਦੀ ਸਿੱਖਿਆ ਨੂੰ ਹਿਰਦੇ ਦੇ ਅੰਦਰ ਵਸਾ ਕਰਕੇ ਨਾ ਭਾਉ ਭਗਤ ਪ੍ਰਗਾਸੀ, ਜੋ ਪ੍ਰੇਮਾ ਭਗਤੀ ਦਾ ਪ੍ਰਗਾਸੀ ਕਹੀਏ ਪ੍ਰਕਾਸ਼ ਕੀਤਾ ਆਪਣੇ guru ਦੀ ਸਿੱਖਿਆ ਨੂੰ ਹਿਰਦੇ ਦੇ ਅੰਦਰ ਵਸਾ ਕਰਕੇ, ਜੋ guru ਕੇ ਬਚਨ ਨੂੰ ਮੰਨ ਕਰਕੇ ਪ੍ਰੇਮਾ ਭਗਤੀ ਦਾ ਪ੍ਰਗਾਸੀ ਪ੍ਰਕਾਸ਼ ਕਰ ਲਿਆ। ਇਸ ਤਰ੍ਹਾਂ ਇਹਨਾਂ guru ਕੇ ਸਿੱਖਾਂ ਨੇ। ਇਥੇ ਗੁਰੂ ਪਿਆਰਿਓ, ਇਹ ਪਾਵਨ ਪਵਿੱਤਰ ਪੌੜੀ ਜੋ 13ਵੀਂ ਪੌੜੀ ਹੈ 11ਵੀਂ ਵਾਰ ਦੀ, ਆਪਾਂ ਕਥਾ ਵਿਚਾਰ ਜੋ ਸਰਵਣ ਕੀਤੀ ਹੈ, ਜੋ ਸਮੇਂ ਦੀ ਸਮਾਪਤੀ ਹੈ ਜੀ। ਦਾਸ ਵੱਲੋਂ ਪਾਵਨ ਪਵਿੱਤਰ ਇਸ ਬਾਣੀ ਦੀ ਕਥਾ ਵਿਚਾਰ ਕਰਦਿਆਂ ਭਾਈ ਗੁਰਦਾਸ ਜੀ ਦੀ ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਮਹਾਰਾਜ ਜੀ, guru ਪਿਆਰੀ guru ਸਵਾਰੀ khalsa ਸਾਧ ਸੰਗਤ ਜੀ ਬਖਸ਼ਣਹਾਰ ਹੈ, ਕਿਰਪਾ ਕਰਕੇ ਬਖਸ਼ ਲੈਣਾ ਜੀ। ਅੱਗੇ ਵਾਸਤੇ ਸੁਮੱਤ ਦੀ ਦਾਤ ਅਸੀਸ ਬਖਸ਼ਿਸ਼ ਕਰਨੀ। ਇੱਥੇ ਹੀ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਸਨਮੁਖ ਕਾਲੂ ਆਸ ਧਾਰ, gurbani ਦਰਗਹਿ ਸਾਬਾਸੀ। ਗੁਰਮਤਿ ਭਾਉ ਭਗਤ ਪਰਗਾਸੀ। waheguru ਜੀ ਕਾ khalsa.